ਹਉ ਅਪਰਾਧੀ ਗੁਨਾਹਗਾਰ ਹਉ ਬੇਮੁਖ ਮੰਦਾ, ਚੋਰ ਯਾਰ ਜੁਆਰ ਹਉ ਭਰ ਕਰ ਜੋ ਖੰਦਾ, ਨਿੰਦਕ ਦੁਸ਼ਟ ਹਰਾਮ ਖੋਰ ਠਗ ਦੇਸ਼ ਠਗੰਦਾ, ਕਾਮ ਕ੍ਰੋਧ ਮਦ ਲੋਭ ਮੋਹ ਅਹੰਕਾਰ ਕਰੰਦਾ, ਵਿਸਾਸ ਘਾਤੀ ਅਕਿਰਤ ਕਣ ਮੈਂ ਕੋ ਨਾ ਰਖੰਦਾ। ਇਹਦਾ ਮਤਲਬ ਇਹ ਸਾਰੇ ਗੁਨਾਹ ਨੇ ਨਾ। ਸਿੱਖੀ ਦੀ ਵਿਆਖਿਆ ਕਰਨ ਵਾਲੇ ਭਾਈ ਸਾਹਿਬ ਭਾਈ ਗੁਰਦਾਸ ਸਾਹਿਬ, ਗੂੜ੍ਹ ਸ਼ਬਦਾਂ ਨੂੰ ਖੋਲ੍ਹਣ ਵਾਲੇ, ਉਹ ਜਦੋਂ ਇਸ ਪੌੜੀ 'ਚ ਵੀ ਇਹ ਗੁਨਾਹਾਂ ਦਾ ਜ਼ਿਕਰ ਕਰਦੇ ਆ ਤੇ ਮੇਰੇ ਮਨ 'ਚ ਰਾਤ ਸ਼ਾਮੀ ਆ ਗਿਆ, ਮੈਂ ਮਨਾ ਪਾਪਾਂ ਦੀ ਬਾਕੀ ਪਰਿਭਾਸ਼ਾ ਕਿੱਥੋਂ ਲੈਣੀ, ਜੋ ਭਾਈ ਸਾਹਿਬ ਕਹਿੰਦੇ ਇਹਨਾਂ ਨਾਲ ਵੀ ਧਿਆਨ ਦੇ ਦੀ ਵੀ ਇਹ ਨਾ ਕਰੀ। ਨਰ ਅਚੇਤ ਪਾਪ ਤੇ ਡਰ ਰੇ, ਮੈਂ ਅਪਰਾਧ ਕੀਤੇ, ਮੈਂ ਗੁਨਾਹਗਾਰ ਹਾਂ। ਚਲੋ ਪੰਜਾਬੀ ਸ਼ਬਦ ਨੇ। ਫਿਰ ਬੇਨਤੀ ਹੈ, ਜਿਹੜੇ ਵਿਕਾਰ ਨੇ ਪਾਪਾਂ ਦੀ ਗਿਣਤੀ ਚ ਆਉਂਦੇ ਆ, ਪਰ ਇਹ ਤਾਂ ਕੁਦਰਤੀ ਤੌਰ ਤੇ ਸਾਰਿਆਂ ਵਿੱਚ ਰੱਬ ਨੇ ਜਜ਼ਬਾ ਪਾਇਆ। ਕਾਮ ਕ੍ਰੋਧ ਲੋਭ ਮੋਹ ਹੰਕਾਰ ਕਿਹੜਾ ਸਰੀਰ ਜਿੱਤ ਨਹੀਂ ਜੀ, ਪਰ ਇਹਨੂੰ ਸੰਯਮ ਵਿੱਚ ਰੱਖ ਕੇ ਜਦੋਂ ਇਸ ਤਾਕਤ ਨੂੰ, ਇਸ ਸ਼ਕਤੀ ਨੂੰ ਬੰਦਾ ਦੂਜੇ ਪਾਸੇ ਲਾਣਾ ਸ਼ੁਰੂ ਕਰਦਾ ਗੁਰਮੁਖੋ, ਇਹ ਜਜ਼ਬੇ ਵੀ ਜਿਹੜੇ ਨੇ ਰੱਬ ਦੀ ਸੇਵਾ ਵਿੱਚ ਚਲੇ ਜਾਂਦੇ ਆ। ਲੱਗੇਗਾ ਜ਼ਰੂਰ ਹੋਰ ਤਰ੍ਹਾਂ, ਕਾਮ ਦੀ ਥਾਂ ਤੇ ਸੰਜਮ ਆ ਜਾਂਦਾ ਹੈ। ਜਿੰਨਾ ਬੰਦਾ ਸੰਯਮ 'ਚ ਜ਼ਿੰਦਗੀ ਜੀਏਗਾ, ਓਨਾ ਉਹਦਾ ਅੰਦਰ ਟਿਕਣ ਲੱਗ ਪਵੇਗਾ। ਜਿਹਨੂੰ ਬਾਬਾ ਜੀ ਨੇ ਆਪਣੀ ਬਾਣੀ 'ਚ ਪਹਿਲਾ ਸ਼ਬਦ ਵਰਤਿਆ, ਜਤ ਪਹਾਰਾ। ਇਹ ਇਹ ਜਿਹੜਾ ਹੈ ਇਹ ਜਜ਼ਬਾ ਕ੍ਰੋਧ, ਜੇ ਕ੍ਰੋਧ ਦੀ ਐਨਰਜੀ ਮਰ ਜਾਏ ਨਾ ਜੀ, ਸ਼ਸਤਰ ਪਕੜ ਕੇ ਰਨ ਤੱਤੇ 'ਚ ਨਹੀਂ ਕੋਈ ਉਤਰ ਸਕਦਾ। ਕਾਮ ਸੰਯਮ 'ਚ ਤਬਦੀਲ ਹੋ ਗਿਆ, ਕ੍ਰੋਧ ਬੀਰ ਰਸ ਵੀ ਤਬਦੀਲ ਹੋ ਗਿਆ। ਬੀਰ ਰਸ ਵਿੱਚ ਬੰਦਾ ਹੋਸ਼ ਨਹੀਂ ਗਵਾਉਂਦਾ। ਬੀਰ ਰਸ ਵਿੱਚ ਮੈਂ ਇੱਕ ਵਾਰ ਕਿਹਾ ਸੀ, ਐਸੇ ਮੈਂ ਪੁਰਾਤਨਿਕ ਗ੍ਰੰਥ ਨੂੰ ਵਾਚ ਰਿਹਾ ਸੀ, ਉਹ 'ਚ ਕਿਹਾ ਕਿ ਸਤਿਗੁਰਾਂ ਨੇ ਜਦੋਂ ਜਾਪ ਸਾਹਿਬ ਦੀ ਬਾਣੀ ਦਿੱਤੀ ਬਾਈ ਛੰਦ ਨੇ, ਤੇ ਸੱਚ ਇਹ ਵੇ ਅਸੀਂ ਵਾਰਤਕ ਰੂਪ 'ਚ ਹੀ ਪੜ੍ਹਦੇ ਹਾਂ ਛੰਦ। ਇਹ ਮੇਰੀ ਵੀ ਕਮਜ਼ੋਰੀ ਹੈ, ਕਿਉਂਕਿ ਸਾਨੂੰ ਉਹ ਨਹੀਂ ਬੰਦੇ ਲੱਭਦੇ ਪਏ ਕਿ ਭੁਜੰਗ ਪ੍ਰਯਾਤ ਛੰਦ ਦੀ ਮਾਤਰਾ ਕੀ, ਇਹਨੂੰ ਕਿਵੇਂ ਪੜ੍ਹਨਾ ਹੈ। ਆਖਰ ਗਾਇਕੀ ਜੋ ਹੈ ਇਹਦਾ ਸੰਬੰਧ ਤਾਂ ਹੈ ਕਿਸੇ ਚੀਜ਼ ਨਾਲ ਨਾ। ਛਪੈ ਛੰਦ ਕੀ ਹੈ, ਭੁਜੰਗ ਪ੍ਰਯਾਤ ਛੰਦ ਕੀ ਹੈ, ਚਾਚਰੀ ਛੰਦ ਕੀ, ਇਹਦੀਆਂ ਕਿੰਨੀਆਂ ਮਾਤਰਾਵਾਂ ਨੇ, ਕਿੰਨੇ ਇਹਦੇ ਵਿੱਚ ਦੀਰਘ ਨੇ, ਕਿੰਨੇ ਲਘੂ ਨੇ, ਚੌਪਈ ਕੀ ਹੈ। ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ ਉਹਨਾਂ ਨੇ ਜਦੋਂ ਜਾਪ ਸਾਹਿਬ ਦਿੱਤਾ, ਉਹ ਗੁਰਮੁਖ ਲਿਖਦਾ ਸੀ ਵੀ ਆਮ ਬੰਦਾ ਗੁੱਸੇ ਵਿੱਚ ਆਇਆ ਹੋਇਆ ਖੂਨ ਦੇ ਰਿਸ਼ਤੇ ਨੂੰ ਵੀ ਭੱਦੀ ਸ਼ਬਦਾਵਲੀ ਵਰਤਦਾ, ਗਾਲਾਂ ਕੱਢਣ ਲੱਗ ਪੈਂਦਾ। ਸੱਕਾ ਭਰਾ ਹੀ ਹੋਵੇ, ਦੇਖਣ ਨੂੰ ਮਿਲਦਾ, ਸੱਕਾ ਭਰਾ ਹੋਵੇ ਤੇ ਮਾਂ ਕੋਲ ਖਲੋਤੀ ਇੱਕ ਦੂਜੇ ਨੂੰ ਮਾਂ ਭੈਣ ਸ਼ੁਰੂ ਕਰ ਦੇਣਗੇ, ਹੋਸ਼ ਗਵਾ ਗਏ। ਗੁਰੂ ਨੇ ਬੀਰ ਰਸ ਦਿੱਤਾ, ਨਾਲ ਉਹਨੇ ਜਾਪ ਦਿੱਤਾ ਕਿ ਦੁਸ਼ਮਣ ਵਿੱਚ ਲੜਦਾ ਹੋਇਆ ਵੀ ਤੇਰੇ ਅੰਦਰ ਦਾ ਇਖਲਾਕ ਤੇ ਡਿੱਗੇ ਨਾ, ਤੇਰਾ ਸ਼ਸਤਰ ਚੱਲੇ ਹੱਥਾਂ ਨਾਲ ਤੇ ਮੁਖ ਵਿੱਚ ਗੁਰੂ ਦੀ ਬਾਣੀ ਚੱਲਦੀ ਹੋਵੇ।
ਇਹ ਸਤਿਗੁਰਾਂ ਨੇ ਬਖਸ਼ਿਸ਼ ਕੀਤੀ। ਮੈਂ ਫਿਰ ਉਸੇ ਬੇਨਤੀ ਨੂੰ ਕਰਾਂਗਾ ਕਿ ਆਹ ਜਿਹੜੇ ਸ਼ਬਦ ਨੇ, ਕਾਮ ਸੰਯਮ ਚ ਬਦਲ ਗਿਆ, ਕ੍ਰੋਧ ਬੀਰ ਰਸ ਵਿੱਚ ਵਰਤਿਆ ਤੇ ਲੋਭ ਜਿਹੜਾ ਉਹ ਸੰਤੋਖ ਚ ਬਦਲ ਗਿਆ, ਸੰਤੋਖ ਚ ਬਦਲ ਗਿਆ, ਮੋਹ ਪਿਆਰ ਚ ਬਦਲ ਗਿਆ। ਖਿੱਚਾਂ ਤਾਂ ਉਹੀ ਨੇ, ਹੰਕਾਰ ਜਿਹੜਾ ਉਹ ਅਣਖ ਦਾ ਰੂਪ ਧਾਰਨ ਕਰ ਗਿਆ। ਚੀਜ਼ਾਂ ਉਹੀ ਨੇ। ਸਤਿਗੁਰੂ ਕਿਹਾ, ਭਾਈ ਸਾਹਿਬ ਕਹਿੰਦੇ, ਹਉ ਅਪਰਾਧੀ ਗੁਨਾਹਗਾਰ ਹੂੰ ਬੇਮੁਖ ਮੰਦਾ, ਚੋਰ ਯਾਰ ਜੁਆਰ ਹੂੰ ਭਰ ਘਰ ਜੋ ਖੰਦਾ, ਪਰਾਇਆਂ ਘਰਾਂ ਨੂੰ ਮੈਂ ਤੱਕਣਾ ਵਾਂ। ਵਾਹਿਗੁਰੂ ਜੀ ਇੰਨੀ ਇੱਥੋਂ ਤੱਕ ਭਾਈ ਨੰਦ ਲਾਲ ਸਾਹਿਬ ਕਹਿੰਦੇ ਆ, ਜਿਹੜਾ ਬੰਦਾ ਸੰਗਤ ਵਿੱਚ ਜਾ ਕੇ ਆਪਣੇ ਅੰਦਰ ਗਲਤ ਫੁਰਨੇ ਪੈਦਾ ਕਰਦਾ ਦੂਜੇ ਤਨ ਨੂੰ ਦੇਖ ਕੇ, ਉਹ ਗੁਰੂ ਕਾ ਤਨਖਾਹੀਆ। ਇਹ, ਇਹ ਮੈਂ ਉਹਨਾਂ ਦੇ ਰਹਿਤਨਾਮਾ ਤੇ ਤਨਖਾਹ ਭਾਈ, ਮੈਂ ਭਾਈ ਸਾਹਿਬ ਨੂੰ ਤਾਂ ਕੋਟ ਕੀਤਾ, ਮੈਂ ਹੋਰ ਨਹੀਂ ਕੋਈ ਰਹਿਤਨਾਮਾ ਲਿਆ, ਕਿਉਂਕਿ ਪੰਥਕ ਰਹਿਣੀ ਅਨੁਸਾਰ ਉਹਨਾਂ ਦੀ ਰਚਨਾ ਪੜ੍ਹੀ ਜਾਂਦੀ, ਗਾਈ ਜਾਂਦੀ ਹੈ। ਹੁਣ ਇਹ ਪਰ ਘਰ ਜੋ ਖੰਦਾ, ਨਿੰਦਕ ਦੁਸ਼ਟ ਹਰਾਮਖੋਰ ਠੱਗ ਦੇਸ਼ ਗੰਦਾ, ਕਾਮ ਕ੍ਰੋਧ ਮਦ ਲੋਭ ਮੋਹ ਅਹੰਕਾਰ ਕਰੰਦਾ। ਮੈਂ ਇਹਦੇ ਸਿਰਫ ਸਤਰਾਂ ਬੋਲ ਰਿਹਾ। ਵਿਸ਼ਵਾਸ ਘਾਤੀ ਅਕਿਰਤ ਕਣ, ਇਹ ਸਭ ਪਾਪ ਨੇ। ਮੈਂ ਕੋ ਨਾ ਰਖੰਦਾ ਨਰ ਅਚੇਤ ਪਾਪ ਤੇ ਡਰ ਰੇ, ਇਹਨਾਂ ਤੋਂ ਬਚ। ਵਿਸ਼ਵਾਸ ਘਾਤੀ ਅਕਿਰਤ ਕਣ ਮੈਂ ਕੋ ਨਾ ਰਖੰਦਾ। ਅੱਗੇ ਕਿਤੇ ਹਾਂ ਇੱਕ ਹੈ ਜਿਹੜਾ ਕਹਿੰਦਾ ਹੁਣ ਜੇ ਮੰਨ ਗਏ ਨਾ, ਸਿਮਰ ਮੁਰੀਦਾ ਢਾਡੀਆ ਸਤਿਗੁਰ ਬਖਸ਼ੰਦਾ। ਸਤਿਗੁਰੂ ਨੇ ਇੱਥੇ ਕਿਹਾ ਇਹਨਾਂ ਗੁਨਾਹਾਂ ਤੋਂ ਗੁਰਮਤਿ ਨੇ ਵਾਰ-ਵਾਰ ਕਿਹਾ ਜੀ। ਸਿੱਧੀ ਗੱਲ ਜੇ ਪੁੱਛੇ ਕੋਈ ਪਾਪ ਕੀ ਹੈ, ਆ ਸੁਖਮਨੀ ਸਾਹਿਬ ਕਹਿੰਦੀ ਪਰ ਤੇਰਿਆ ਰੂਪ ਨਾ ਪੇਖੈ ਨੇਤਰ, ਡਰ ਇਹਦੇ ਤੋਂ ਬਚ। ਇਹਦਾ ਮਤਲਬ ਇਹੀ ਹੈ ਨਾ ਬਚ। ਮੈਂ ਕਿਹਾ ਪਾਪ ਦਾ ਲਫ਼ਜ਼ੀ ਅਰਥ ਹੈ ਜਿਹਦੇ ਤੋਂ ਬਚਿਆ ਜਾਏ। ਪਰ ਤੇਰਿਆ ਰੂਪ ਨਾ ਰੇਖ ਪੇਖੈ ਨੇਤਰ, ਇਹਦਾ ਮਤਲਬ ਇਹ ਤੂੰ ਬਚ। ਕਰਨਾ ਸੁਣੈ ਕਾਹੂ ਕੀ ਨਿੰਦਾ, ਬਚ ਇਹਦੇ ਤੋਂ। ਮਿਥਿਆ ਨਾਹੀ ਰਸਨਾ ਪਰਸ, ਬਚ ਇਹਦੇ ਤੋਂ। ਇਹਨੂੰ ਜੇ ਹੋਰ ਆਪਾਂ ਸਰਲ ਕਰ ਲਈਏ, ਹਉ ਤਿਸ ਘੋਲ ਘੁਮਾਇਆ ਗੁਰਮਤਿ ਹਿਰਦੈ ਗਰੀਬੀ ਆਵੈ, ਇਹ ਆਵੇ, ਇਹ ਬਿੱਧ ਹੈ, ਇਹ ਕਰ। ਹਉ ਤਿਸ ਘੋਲ ਘੁਮਾਇਆ ਪਰ ਨਾਰੀ ਦੇ ਨੇੜ ਨਾ ਜਾਵੇ, ਡਰ ਰੇ। ਹਉ ਤਿਸ ਘੋਲ ਘੁਮਾਇਆ ਪਰ ਦਰਬੈ ਨੂੰ ਹੱਥ ਨਾ ਲਾਵੇ, ਡਰ ਰੇ। ਹਉ ਤਿਸ ਘੋਲ ਘੁਮਾਇਆ ਪਰ ਨਿੰਦਾ ਸੁਣ ਆਪ ਹਟਾਵੇ, ਪਰਾਈ ਨਿੰਦਿਆ ਸੁਣ, ਸੁਣਨੀ ਨਹੀਂ, ਆਪਣੇ ਆਪ ਨੂੰ ਹਟਾ ਲੈ। ਗੁਰਮੁਖੋ ਫਿਰ ਮੈਂ ਬੇਨਤੀ ਕਰਾਂਗਾ, ਇਹਨਾਂ ਗੱਲਾਂ ਦੇ ਖੁਲਾਸੇ ਰਹਿਤ ਮਰਿਆਦਾ ਚ ਡਿਟੇਲ ਨਾਲ ਨਹੀਂ ਕੀਤੇ, ਪਰ ਸੱਚ ਇਹ ਵੇ, ਨਿੰਦਕ ਬੰਦੇ ਕੋਲ ਖਲੋਣਾ ਵੀ ਅੰਦਰ ਨੂੰ ਖਤਮ ਕਰਨਾ ਹੈ।
ਮੈਂ ਇਸ ਕਰਕੇ ਬੇਨਤੀ ਕਰਾਂਗਾ, ਗੁਰੂ ਤੇਗ ਬਹਾਦਰ ਕਹਿੰਦਾ ਇਹਨਾਂ ਪਾਪਾਂ ਤੋਂ ਬਚ। ਫਿਰ ਇਹ ਕਿਵੇਂ ਬਿਨਸਣਗੇ ਜਿਹੜੇ ਆਪਾਂ ਕਰ ਬੈਠੇ ਤੂੰ? ਫਿਰ ਗੁਰੂ ਨਾਨਕ ਸਾਹਿਬ ਦੀ ਪੌੜੀ ਤੇ ਆ ਜਾਓ। ਜੇ ਇਹ, ਇਹ ਵੀ ਇਹ ਇਹ ਚ ਕਿਹਾ ਵੀ ਤੇਰੇ ਕਸਮਲ ਖਤਮ ਹੋ ਜਾਣਗੇ। ਉਹ ਪੌੜੀ ਹੈ ਪੁੰਨ ਦੀ, ਪਾਪ ਦੀ ਗੱਲ ਕਰਕੇ ਫਿਰ ਗੁਰੂ ਜੀ ਨੇ ਕਿਹਾ ਕਿ ਭਰੀਐ ਹੱਥ ਪੈਰ ਤਨ ਦੇਹ, ਦੇਹ ਦੱਦੇ ਨੂੰ ਲਾ ਹਾ ਦੇਹ। ਜਦੋਂ ਦੇਹ ਅਰਥ ਪਾਠ ਕਰਾਂਗੇ ਅਰਥ ਨਹੀਂ ਬਣਨਗੇ। ਭਰੀਐ ਹੱਥ ਪੈਰ ਸਿੱਧੇ ਅਰਥ ਨੇ ਜੀ, ਤਨ ਦੇਹ। ਇੱਕ ਗੁਰਮੁਖ ਪਿਆਰੇ ਜਪਜੀ ਸਾਹਿਬ ਦੇ ਟੀਕੇ 'ਚ ਕਹਿੰਦੇ ਆ, ਦੇਹ ਸ਼ਬਦ ਜਿਹੜਾ ਇਸਤਰੀ ਲਿੰਗ ਹੈ, ਤਨ ਸ਼ਬਦ ਪੁਲਿੰਗ ਹੈ। ਤਨ ਤੇ ਦੇਹ ਮਤਲਬ ਇਹ ਸੀ ਕਿ ਕੱਲਾ ਬੰਦਿਆਂ ਨੂੰ ਨਹੀਂ, ਇਹ ਇਸਤਰੀ ਜਾਮੇ ਨੂੰ ਵੀ ਕਿਹਾ ਗਿਆ ਭਾਈ ਤੁਸੀਂ ਬਚੋ ਇਸ ਚੀਜ਼ ਤੋਂ। ਭਰੀਐ ਹੱਥ ਪੈਰ ਤਨ ਦੇਹ ਪਾਣੀ ਧੋਤੈ ਉਤਰਸ ਖੇਹ। ਪਾਣੀ ਨਾਲ ਧੋਤਿਆਂ ਉਹ ਜਿਹੜੀ ਮਿੱਟੀ ਕਹੇ ਉਹ ਸਾਰੀ ਉਤਰ ਜਾਏਗੀ। ਫਿਰ ਅਗਲਾ ਕਰਮ ਕਿਆ, ਮੂਤ ਪਲੀਤੀ ਕੱਪੜ ਹੋਏ। ਜੇ ਕੱਪੜੇ ਭ੍ਰਸ਼ਟ ਹੋ ਜਾਣ, ਮੂਤ ਪਲੀਤੀ ਹੋ ਜਾਣ, ਫਿਰ ਪਾਣੀ ਨਹੀਂ, ਮਹਾਰਾਜ ਕਹਿੰਦੇ ਉਹ ਸਾਬਣ ਨਾਲ ਧੁਪਣਗੇ। ਭਰੀਐ ਹੱਥ ਪੈਰ ਤਨ ਦੇਹ ਪਾਣੀ ਧੋਤੈ ਉਤਰਸ ਖੇਹ, ਮੂਤ ਪਲੀਤੀ ਕੱਪੜ ਹੋਏ ਦੇ ਸਾਬੂਣ। ਇਸ ਦਾ ਪਾਠ ਸਾਬੂਣ ਹੀ ਕਰਨਾ। ਅਰਥ ਵੇਲੇ ਭਾਵੇਂ ਸਾਬਣ ਅਸੀਂ ਪ੍ਰਚਲਿਤ ਸ਼ਬਦ ਵਰਤ ਲੈਂਦੇ ਹਾਂ, ਬੱਬੇ ਥੱਲੇ ਜਿਹੜੀ ਇਹ ਦੁਲੈਂਕੜ ਮਹਾਰਾਜ ਨੇ ਲਾਇਆ ਉਹ ਬੋਲਣਾ ਹੈ। ਦੇ ਸਾਬੂਣ ਲਈਐ ਉਹ ਧੋਏ। ਹੁਣ ਹੱਥ ਪੈਰ ਵੀ ਆ ਗਿਆ ਤੇ ਮਲੂਤ ਕੱਪੜੇ ਵੀ ਆ ਗਏ ਪਲੀਤ। ਹੁਣ ਗੁਰੂ ਜੀ ਕਹਿੰਦੇ ਮੈਂ ਤੈਨੂੰ ਅਗਾਂਹ ਇਸ ਕਰਕੇ ਨਹੀਂ ਦੱਸਣਾ ਚਾਹੁੰਦਾ ਵੀ ਤੈਨੂੰ ਪੈਰ ਹੱਥ ਧੋਣ ਦਾ ਪਤਾ ਨਹੀਂ, ਤੈਨੂੰ ਇਹ ਨਹੀਂ ਪਤਾ ਵੀ ਕੱਪੜੇ ਗੰਦੇ ਹੋ ਜਾਣ ਤੇ ਕਿਵੇਂ ਧੋਣੇ ਚਾਹਨਾ, ਪਰ ਇਹ ਦੱਸਣਾ ਚਾਹਨਾ ਵਾਂ ਮਿੱਟੀ ਵੀ ਮੈਲ ਕਰਦੀ ਏ, ਮੂਤ ਪਲੀਤੀ ਕੱਪੜ ਬਦਬੂ ਹੈ, ਗੰਦਗੀ ਹੈ। ਅਗਲਾ ਕੰਮ ਹੈ ਭਰੀਐ ਮਤ ਪਾਪਾਂ ਕੈ ਸੰਗ। ਜਦੋਂ ਮਤ ਪਾਪਾਂ ਨਾਲ ਭਰੀ ਜਾਏ, ਮਤ ਲਬਰੇਜ ਹੋ ਜਾਏ ਪਾਪਾਂ ਨਾਲ, ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ, ਉਹ ਧੁਪੇਗੀ, ਸਾਫ਼ ਹੋਵੇਗੀ। ਨਾਵੈ ਕੈ ਰੰਗ। ਰੰਗ ਦਾ ਲਫ਼ਜ਼ੀ ਅਰਥ ਇੱਥੇ ਮੁਹੱਬਤ ਹੈ, ਪ੍ਰੇਮ ਹੈ। ਜਿੰਨਾ ਤੂੰ ਰੱਬ ਨੂੰ ਪ੍ਰੇਮ ਕਰੇਗਾ ਨਾ ਗੁਰਮੁਖਾ, ਓਨੀ ਸੱਚੀ ਵੇ ਤੇਰੀ ਮੱਤ ਦੇ ਪਾਪ ਕੱਟੇ ਜਾਣਗੇ। ਇਹ ਪਾਪ ਨੂੰ ਨਾਮ ਤੋਂ ਬਿਨਾਂ ਕੋਈ ਖਤਮ ਨਹੀਂ ਕਰ ਸਕਦਾ। ਕਈ ਵਾਰੀ ਮਨ ਚ ਆਉਂਦਾ ਵੀ ਜਿਹੜਾ ਬੰਦਾ ਪਾਪ ਕਰ ਰਿਹਾ, ਤੁਸੀਂ ਕਹਿ ਰਹੇ ਹੋ ਉਹਨੂੰ ਸਿਫਤ ਕਰ, ਉਹ ਬੰਦਗੀ ਕਰ, ਉਹ ਕਿਵੇਂ ਹਟ ਜੂਗਾ? ਗੁਰਮੁਖ ਪਿਆਰੇ ਗੱਲ ਕਹਿੰਦੇ ਹੁੰਦੇ ਨੇ ਕਿ ਜੇ ਮੈਲਾ ਭਾਂਡੇ 'ਚ ਮੈਲਾ ਪਾਣੀ ਪਿਆ ਹੈ ਨਾ, ਇੱਕ ਤੇ ਇੱਕ ਤਰੀਕਾ ਵੀ ਉਹਨੂੰ ਸਾਫ਼ ਕਰੋ, ਡੋਲੋ, ਭਾਂਡਾ ਧੋਵੋ। ਦੂਜਾ ਇਹ ਵੀ ਹੈ ਕਿ ਉੱਤੇ ਇੰਨਾ ਕੁ ਨਿਰਮਲ ਪਾਣੀ ਪਾ ਦਿਓ, ਮੈਲਾ ਪਾਣੀ ਬਾਹਰ ਨਿਕਲ ਜਾਏਗਾ, ਨਿਰਮਲ ਪਾਣੀ ਅੰਦਰ ਟਿਕ ਜਾਏਗਾ। ਪਾਪਾਂ ਨੂੰ ਅੰਦਰ ਭਰਿਆ ਪਿਆ, ਇੰਨਾ ਕੁ ਸਦਗੁਣ, ਇੰਨਾ ਕੁ ਸਿਮਰਨ ਕਰ ਕਿ ਸਿਮਰਨ ਕਰਦਿਆਂ ਕਰਦਿਆਂ ਨਿਰਮਲ ਫੁਰਨੇ ਅੰਦਰ ਟਿਕ ਜਾਣ ਤੇ ਪਾਪਾਂ ਵਾਲੇ ਫੁਰਨੇ ਬਾਹਰ ਨਿਕਲ ਜਾਣ। ਜਿਵੇਂ ਪਾਣੀ ਨਿਰਮਲ ਪਏ ਤੇ ਗੰਦਾ ਪਾਣੀ ਬਾਹਰ ਨਿਕਲ ਜਾਂਦਾ। ਜਿਉਂ-ਜਿਉਂ ਨਿਰਮਲ ਖਿਆਲ ਸਿਮਰਨ ਆਵੇਗਾ, ਤਿਉਂ-ਤਿਉਂ ਪਿਆਰੋ ਸਾਡੇ ਅੰਦਰ ਦੀ ਮੈਲ ਨੂੰ ਧੋਵੇਗਾ। ਇਸ ਨੂੰ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਅੱਜ ਸ਼ਬਦ ਵਰਤੇ, ਨਰ ਅਚੇਤ ਪਾਪ ਤੇ ਡਰ ਰੇ। ਮੈਂ ਫਿਰ ਅਰਥ ਕਰ ਦਿਆਂਗਾ, ਕਿਉਂਕਿ ਗਾਉਣ ਵਿੱਚ ਮੈਂ ਕਿਹਾ ਅੱਗੇ ਪਿੱਛੇ ਹੋ ਜਾਂਦਾ ਹੈ, ਪਰ ਜਦੋਂ ਅਰਥ ਕਰਾਂਗੇ ਜਿੰਨੀ ਕੁ ਮੈਨੂੰ ਸਮਝ ਕੇ, ਪਰ ਇਸ ਅਰਥ ਨੂੰ ਮੈਂ ਆਖਰੀ ਦਾਅਵਾ ਨਹੀਂ ਕਰਾਂਗਾ। ਪਰ ਮੈਨੂੰ ਇੰਜ ਲੱਗਾ ਵੀ ਇਹ ਪਾਪ ਤਾਂ ਨਿਰਜਿੰਦ ਹੈ, ਗਾਫਿਲ ਨੂੰ ਕਿੱਥੇ ਕਹਿਣਾ, ਇੱਥੇ ਬੰਦੇ ਨੂੰ ਕਿਹਾ, ਬੰਦਿਆ ਗਾਫਿਲਾ, ਉਹ ਇਨਸਾਨ ਨਰ ਅਚੇਤ, ਅਚੇਤ ਬੰਦੇ, ਗਾਫਿਲ ਬੰਦੇ ਪਾਪ ਤੇ ਡਰ ਰੇ। ਮੈਂ ਫਿਰ ਅਰਜ਼ ਕੀਤੀ, ਮੈਂ ਅਰਥ ਇਉਂ ਕਰਾਂਗਾ, ਰੇ ਨਰ ਅਚੇਤ, ਹੇ ਗਾਫਿਲ ਬੰਦੇ, ਪਾਪ ਤੇ ਡਰ ਰੇ, ਤੂੰ ਪਾਪਾਂ ਤੋਂ ਬਚ ਓਏ, ਪਾਪਾਂ ਤੋਂ ਬਚ। ਜੇ ਮੰਨ ਲਓ ਤੇਰੇ ਤੋਂ ਪਾਪ ਹੋ ਗਏ, ਹੁਣ ਕੀ ਕਰੇਗਾ? ਗੁਰੂ ਸਾਹਿਬ ਕਹਿੰਦੇ ਕਿਤੇ ਆਹ ਜਿਹੜੀ ਸੰਗਤ ਹੈ ਨਾ, ਜੇ ਆਪਾਂ ਕਹਿੰਦੇ ਹਾਂ ਸੰਗਤ ਦਾ ਫਾਇਦਾ ਕੀ, ਮੈਂ ਕਹਿੰਦਾ ਜ਼ਿੰਦਗੀ 'ਚ ਇੱਕ ਖਿੰਨ ਵੀ ਕਿਸੇ ਚੰਗੇ ਦੀ ਸੋਹਬਤ ਮਿਲੀ ਹੋਵੇ, ਉਹ ਇੱਕ ਖਿੰਨ ਵੀ ਕਈ ਵਾਰੀ ਪਾਪਾਂ ਵਿੱਚ ਭਰੀ ਹੋਈ ਜ਼ਿੰਦਗੀ ਨੂੰ ਪਲਟ ਦਿੰਦਾ ਹੈ। ਅੰਦਰ ਫੁਰਨਾ ਤੇ ਪਿਆ ਹੁੰਦਾ ਹੈ ਨਾ ਖਿਆਲ, ਉਹ ਫਿਰ ਜਦੋਂ ਆਉਂਦਾ ਵੀ ਮੈਨੂੰ ਉਹ ਆਹ ਗੱਲ ਕਹੀ ਸੀ, ਬੰਦਾ ਕਈ ਵਾਰੀ ਉਸ ਸ਼ੁਭ ਕਰਮ ਦੇ ਫੁਰਨੇ ਨਾਲ ਹੀ ਜ਼ਿੰਦਗੀ ਪਲਟੀ ਜਾਂਦੀ। ਜੇ ਮੰਨ ਲਓ ਗੁਨਾਹ ਕੀਤੇ ਨੇ, ਪਾਪ ਹੋ ਗਏ, ਅੱਗੇ ਗੁਰੂ ਜੀ ਕਹਿੰਦੇ ਆ, ਪਰ ਇਹ ਗੱਲ ਹੋਰ, ਇਹ ਇਹਦੇ ਵੀ ਅਰਥ ਗਲਤ ਹੁੰਦੇ ਆ। ਰੱਬ ਪਤਿਤ ਪਾਵਨ ਏ, ਰੱਬ ਕਿਰਪਾਲੂ ਏ, ਤੇ ਸਵੇਰੇ ਦੇਗ ਕਰਾਈ, ਸ਼ਾਮ ਨੂੰ ਉਹੀ ਪਾਪ ਫਿਰ ਕਰ ਲਿਆ। ਇਹਦਾ ਮਤਲਬ ਇਹ ਥੋੜਾ ਵੀ ਤੁਸੀਂ ਰੱਬ ਨਾਲ ਇਸ ਤਰ੍ਹਾਂ ਦੀ ਅਠਖੇਲੀਆਂ ਕਰੋ ਵੀ ਨਹੀਂ ਜੋ ਬਖਸ਼ਿੰਦਾ, ਮੈਨੂੰ ਪਤਾ ਉਹ ਬਖਸ਼ਿੰਦਾ। ਭਾਈ ਸਾਹਿਬ ਕਹਿੰਦੇ ਆ, ਜੇ ਖਜ਼ੂਰ ਤੋਂ ਛਾਲ ਮਾਰ ਕੇ ਇੱਕ ਬੰਦੇ ਦੀ ਲੱਤ ਨਹੀਂ ਟੁੱਟੀ, ਇਹਦਾ ਮਤਲਬ ਇਹ ਨਹੀਂ ਸਾਰੇ ਪਿੰਡ ਹੀ ਉੱਤੇ ਚੜ੍ਹ ਕੇ ਛਾਲਾਂ ਮਾਰਨ ਲੱਗ ਪਓ। ਜੇ ਕਿ ਨਹੀਂ ਮਰਿਆ, ਜ਼ਹਿਰ ਖਾਧਾ, ਸਾਰੇ ਜੀਆਂ ਜ਼ਹਿਰ ਖਾਣਾ। ਗੁਰੂ ਸਾਹਿਬ ਨੇ ਇੱਥੋਂ ਤੱਕ ਕਿਹਾ ਕਿ ਪਿਛਲੇ ਅਵਗਣ ਬਖਸ਼ ਲੈ ਪ੍ਰਭ,
ਆਗੇ ਮਾਰਗ
ਇਹ ਥੋੜਾ ਕਿਹਾ ਵੀ ਕੱਲ ਨੂੰ ਫਿਰ ਪਾਪ ਕਰਾਂਗਾ। ਕਹਿੰਦੇ ਹੁਣ ਕਿਰਪਾ ਕਰੀ ਪਿਛਲੇ ਬਖਸ਼ ਲੈ, ਆਗੇ ਮਾਰਗ ਪਾਵੇ, ਅੱਗੇ ਮੈਨੂੰ ਸਹੀ ਰਸਤਾ ਦੇ ਦੇ, ਸਹੀ ਰਸਤੇ ਦੀ ਜਾਚਨਾ ਕਰੀਏ। ਤੇ ਗੁਰਮੁਖੋ, ਜਿਉਂ-ਜਿਉਂ ਬੰਦਾ ਆਪਣੇ ਅੰਦਰ ਇਹ ਭਾਵਨਾ ਬਣਾਉਂਦਾ ਮੈਂ ਸਹੀ ਰਸਤੇ ਤੇ ਚੱਲਣਾ ਹੈ, ਗੁਰੂ ਸਾਹਿਬ ਦਾ ਸ਼ਬਦ ਤੇ ਤੂੰ ਸਾਡੀ ਹੋਰ ਮਦਦ ਕਰਦਾ। ਗੁਰੂ ਜੀ ਕਹਿੰਦੇ ਦੀਨ ਦਿਆਲ ਸਗਲ ਭੈ ਭੰਜਨ, ਗਰੀਬਾਂ ਤੇ ਦਇਆ ਕਰਨ ਵਾਲਾ ਵਾਹਿਗੁਰੂ ਦਿਆਲੂ ਹੈ। ਜਿੰਨੇ ਬੰਦੇ ਨੇ ਪਾਪ ਭੈ ਨੇ, ਜਿੰਨੇ ਡਰ ਨੇ, ਤੇ ਪਾਪ ਦਾ ਤੇ ਡਰ ਦਾ ਆਪਸੀ ਬੜਾ ਰਿਸ਼ਤਾ ਹੈ। ਜਹਾਂ ਪਾਪ ਹੈ ਉੱਥੇ ਡਰ ਜ਼ਰੂਰ ਹੋਏਗਾ। ਮਹਾਰਾਜ ਨੇ ਕਿਹਾ ਨਾ, ਸੋ ਡਰੇ ਜੇ ਪਾਪ ਕਮਾਵਦਾ ਧਰਮੀ ਵਿਗਸੇਤ। ਜਿੱਥੇ ਪਾਪ ਹੋਵੇਗਾ ਉੱਥੇ ਭੈ ਹਰ ਹਾਲਤ ਵਿੱਚ ਹੋਵੇਗਾ। ਜਿੱਥੇ ਪਾਪ ਕੋਈ ਨਹੀਂ, ਯਾਦ ਰੱਖਿਓ, ਉੱਥੇ ਭੈ ਵੀ ਕਦੀ ਨਹੀਂ ਹੁੰਦਾ। ਪਾਪੀ ਬੰਦੇ ਨੂੰ ਡਰ ਹੈ ਨਾ। ਇਹ ਸਾਣੇ ਇਹ ਮਹਾਰਾਜ ਜਦੋਂ ਗਏ ਨਾ ਉਦਾਸੀਆਂ ਤੇ, ਜਨਮ ਸਾਖੀਆਂ ਵਿੱਚ ਕਈ ਬਚਨ ਬੜੇ ਪਿਆਰੇ ਨੇ ਜੀ, ਜਿਹੜੇ ਬੜੀ ਸ਼ਰਧਾ ਵੀ ਉਪਜਾਉਂਦੇ ਨੇ। ਤੇ ਮੈਨੂੰ ਇਹ ਵੀ ਪਤਾ ਹੈ ਵੀ ਜਨਮ ਸਾਖੀਆਂ ਵਿੱਚ ਕਾਫੀ ਜ਼ਿਆਦਾ ਜਿਹੜੀ ਉਹ ਮਿਲਾਵਟ ਵੀ ਹੋਈ, ਫਿਰ ਵੀ ਉਹਨੂੰ ਅਸੀਂ ਸ਼ਬਦ ਦੀ ਰੋਸ਼ਨੀ 'ਚ ਦੇਖ ਸਕਨੇ। ਕਹਿੰਦੇ ਇੱਕ ਜਗ੍ਹਾ ਤੇ ਗਏ ਤੇ ਕਿਸੇ ਨੇ ਭੇਟਾ ਦਿੱਤੀ, ਭਾਈ ਮਰਦਾਨਾ ਜੀ ਨੇ ਜੇਬ 'ਚ ਪਾ ਨਾਲ ਬੰਨ੍ਹ ਲਈ। ਮਹਾਰਾਜ ਜੀ ਕਹਿੰਦੇ ਕੋਈ ਨਹੀਂ ਵੀ ਜਿੱਥੇ ਜਾਏਗਾ ਰੱਬ ਸਭ ਕੁਝ ਦੇਖਤਾ, ਤੇ ਪੂਜਾ ਵੀ ਕਰਾਈ। ਜਦੋਂ ਭਾਈ ਬਰ ਸਾਹਿਬ ਦੇ ਮਨ 'ਚ ਆਇਆ ਵੀ ਸਾਧ ਸੰਤ ਇੰਨੇ ਮਿਲਦੇ ਆ, ਉਹਨਾਂ ਦੇ ਇੰਨੇ ਡੇਰੇ, ਇਹਦੇ ਪਿੱਛੇ ਰਬਾਬ ਤੁਰ ਕੇ ਲਗੜ ਕੇ ਚੁੱਕਿਆ ਤੁਰਨਾ, ਇੰਨੇ ਲੋਕੀ ਪੈਸੇ ਦਿੰਦੇ ਛੱਡ ਕੇ ਭੱਜ ਜਾਂਦਾ ਅੱਗੇ। ਉਹਦੇ ਫੁਰਨੇ ਨੂੰ ਵੇਖ ਕੇ ਮਹਾਰਾਜ ਨੇ ਕਿਹਾ, ਜਾ ਮਰਦਾਨਿਆ ਅਸੀਂ ਬੈਠੇ ਹਾਂ, ਪਿੰਡ ਜਾ ਆਇਆ। ਇਹ ਪੂਰਾ ਪੂਰਾ ਇੱਕ ਪ੍ਰਕਰਨ ਸਾਖੀ ਦਾ ਪੂਜਾ ਕਰਾਈ। ਉੱਥੇ ਗਿਆ ਜੀ, ਸੰਗਤਾਂ ਨੇ ਮੱਥੇ ਟੇਕ, ਬਸਤਰ ਦੂਜਾ ਤੀਜਾ ਸਭ ਕੁਝ, ਤੇ ਲੋਕਾਂ ਨੂੰ ਪੰਡਾਂ ਚਕਾ ਕੇ ਲੈ ਆਇਆ। ਮਹਾਰਾਜ ਕੋਲ ਲਿਆ, ਮਹਾਰਾਜ ਬੜੇ ਹੱਸੇ, ਖਿੜਖੜਾ ਕੇ ਹੱਸੇ, ਕਹਿਣ ਲੱਗੇ ਮਰਦਾਨਿਆ ਇਹ ਕੀ? ਕਹਿੰਦਾ ਬਾਬਾ ਤੇਰੇ ਪੈਰਾਂ ਪਿੱਛੇ, ਤੇਰੇ ਨਾਮ ਨੂੰ। ਹਜ਼ੂਰ ਨੇ ਅੱਗੇ ਸ਼ਬਦ ਵਰਤੇ, ਵੇ ਮਰਦਾਨਿਆ ਸੱਟ ਘੱਤ ਸਾਡੇ ਕਾਈ ਕੰਮ ਨਹੀਂ, ਇਹਨੂੰ ਸੱਟ ਪਾਣੀ ਦੇ ਵਿੱਚ। ਉਹ ਕਹਿੰਦੇ ਕੁਛ ਕੁ ਮਾਇਆ, ਇਹ ਕਮਜ਼ੋਰੀ ਨਹੀਂ ਸਮਝਣੇ, ਮਹਾਰਾਜ ਸਮਝਾਉਂਦੇ ਆ ਸਾਨੂੰ। ਆਪਣਾ ਗੰਗਾ ਸਿੰਘ ਹੁਣੀ ਕਈ ਲਿਖਦੇ ਨੇ, ਉਹ ਕਹਿੰਦੇ ਨੇ ਬਾਬੇ ਦਾ ਰਬਾਬੀ ਰੱਬ ਭਿੰਨੀ ਜੀ ਤਾਰ ਜੀ ਦੀ ਨਾਮ ਮਰਦਾਨਾ ਜਗ ਤਾਰਨੇ ਬਹਾਨਾ ਸੀ। ਬਾਬੇ ਦਾ ਰਬਾਬੀ ਰੱਬ ਆਬੀ ਭਿੰਨੀ ਤਾਰ ਜੀ ਦੀ, ਉਹਨਾਂ ਨੇ ਅਰਥ ਕੀਤੇ ਰੱਬ ਆਬ, ਸਿੱਧਾ ਸ਼ਬਦ ਤੇ ਰਬਾਬ ਹੀ ਹੈ ਨਾ, ਰੱਬ ਆਬ, ਆਬ ਦਾ ਅਰਥ ਪਾਣੀ। ਬਾਬੇ ਦਾ ਰਬਾਬੀ ਰੱਬ ਆਬੀ ਭਿੰਨੀ ਤਾਰ ਜੀ ਦੀ ਨਾਮ ਮਰਦਾਨਾ ਜਗ ਤਾਰਨੇ ਬਹਾਨਾ ਸੀ। ਕਿਤੇ ਭੁੱਖ ਲਵਾ ਦਿੰਦੇ ਨੇ ਤੇ ਜਾਦੂਗਰਨੀਆਂ ਦੇ ਜੀਵਨ ਪਲਟ ਗਏ, ਕਿਤੇ ਤ੍ਰੇਹ ਲਾ ਦਿੰਦੇ ਨੇ, ਆਪਣਾ ਬਲੀ ਕੰਧਾਰੀ ਥੱਲੇ ਆ ਜਾਂਦਾ। ਉਹਨੇ ਜੀ ਕੁਝ ਮਾਇਆ ਬੰਨ ਲਈ ਤੇ ਜਦੋਂ ਉਜਾੜ ਜਿਹਾ ਆਇਆ ਨਾ, ਕਹਿੰਦਾ ਬਾਬਾ ਜੀ ਡਰ ਲੱਗਦਾ ਪਿਆ। ਇਲਾਕਾ ਸੀ ਉਹ ਲੁਟੇਰਿਆਂ ਦਾ।
ਘੜੀ ਪਿੱਛੋਂ ਫਿਰ ਕਹਿਣਾ, ਬਾਬਾ ਜੀ ਅੱਜ ਡਰ ਲੱਗਦਾ ਹੈ। ਜਨਮ ਸਾਖੀ ਵਾਲਾ ਹਾਸ ਵਿਲਾਸ ਲਿਖਦਾ, ਜਦੋਂ ਤਿੰਨ ਚਾਰ ਵਾਰੀ ਕਿਹਾ ਡਰ ਲੱਗਦਾ, ਮਹਾਰਾਜ ਕਹਿੰਦੇ ਨੇ ਅੱਗੇ ਵੀ ਜੰਗਲ ਜਾਣਾ, ਇੰਨੀ ਵਾਰੀ ਨਹੀਂ ਕਿਹਾ ਡਰ ਲੱਗਦਾ, ਪਤਾ ਸੀ ਵੀ ਮੇਰੀ ਜੇਬ 'ਚ ਮਾਇਆ 'ਚ ਡਰ ਲੱਗਦਾ। ਸਤਿਗੁਰੂ ਖਲੋ ਗਏ, ਕਹਿਣ ਲੱਗੇ ਮਰਦਾਨਿਆਂ ਸੱਟ ਘੱਤ ਜਿਹੜਾ ਡਰ ਜੇਬ ਬੋਝੇ 'ਚ ਪਾਈ ਬੈਠਾ, ਬੋਝਾ ਕਹਿੰਦੇ ਸਨ, ਆ ਜਿਹੜਾ ਬੋਝੇ 'ਚ ਡਰ ਪਾਈ ਇਹਨੂੰ ਬਾਹਰ ਸੱਟ, ਇਹਨੇ ਤੈਨੂੰ ਸਿਆਪਾ ਪਾਇਆ ਪਿਆ, ਘੜੀ ਪਿੱਛੋਂ ਕਰਨਾ ਹਾਏ ਡਰ ਲੱਗਦਾ। ਜਦੋਂ ਤੇਰੇ ਵੱਲ ਹੀ ਕੁਝ ਨਹੀਂ, ਡਰ ਕੀ? ਪਾਪ ਹਮ ਜਿੱਥੇ ਹੋਵੇਗਾ ਉੱਥੇ ਡਰ ਹਰ ਹਾਲਤ ਵਿੱਚ ਮੌਜੂਦ ਰਹੇਗਾ। ਜਿੱਥੇ ਪਾਪ ਨਹੀਂ ਉੱਥੇ ਡਰ ਨਹੀਂ। ਹਜ਼ੂਰ ਨੇ ਇੱਥੇ ਕਿਹਾ ਗਰੀਬਾਂ ਤੇ ਦਇਆ ਕਰਨ ਵਾਲਾ ਸਾਰੇ ਦੁੱਖ ਭੈ ਖਤਮ ਕਰ ਦਿੰਦਾ। ਸ਼ਰਨ ਤਾਹੈ ਤੁਮ ਪਰ ਰੇ, ਹੇ ਭਾਈ ਉਸ ਪ੍ਰਭੂ ਦੀ ਸ਼ਰਨ ਵਿੱਚ ਪੈ ਜਾਓ। ਮੰਨ ਲਓ ਅਸੀਂ ਰੋਜ਼ ਭੁੱਲਨੇ ਆ, ਕਿੰਨੀਆਂ ਗਲਤੀਆਂ ਕਰਨੇ ਆ। ਸ਼੍ਰੀਮਾਨ ਭਾਈ ਸਾਹਿਬ ਨੇ ਇਹ ਸ਼ਬਦ ਬਚਪਨ ਚ ਕਿਹਾ ਅੰਮ੍ਰਿਤਸਰ, ਕਿਉਂਕਿ ਇਹ ਤਾਂ ਸਤਿਗੁਰੂ ਦੀ ਕਿਰਪਾ, ਬੜੀਆਂ ਲਹਿਰਾਂ ਆਈਆਂ, ਕਦੀ ਲੱਗ ਗਿਆ ਵੀ ਸਿੱਖੀ ਬਿਲਕੁਲ ਗਈ, ਕਦੀ ਫਿਜ਼ੀਕਲ ਤੌਰ ਤੇ ਮਾਰਦੇ ਰਹੇ ਵੀ ਖਤਮ ਹੋ ਗਏ ਸਿੱਖ, ਕਦੀ ਸਿਧਾਂਤਕ ਤੌਰ ਤੇ ਮਾਰਦੇ ਰਹੇ, ਲੱਗਦਾ ਇੰਝ ਹੀ ਸੀ ਵੀ ਹੁਣ ਸਿੱਖ ਅਗਾਂਹ ਕੋਈ ਨਹੀਂ, ਪਰ ਇੱਕੋ ਦਮ ਕੋਈ ਨਵੀਂ ਮਹਾਰਾਜ ਇਹੋ ਜਿਹੀ ਖੇਡ ਵਰਤਾਉਂਦਾ, ਫਿਰ ਉਹਨਾਂ ਸਿਖਰਾਂ ਨੂੰ ਜਾ ਛੂੰਹਦੇ।